ਸਤਿ ਸ੍ਰੀ ਅਕਾਲ ਵੀ ਦੋਸਤੋ, ਅੱਜ ਤੁਹਾਨੂੰ 855 ਤੇ ਚਾਰ ਵੂਫਰ ਵਾਲਾ 12 ਇੰਚੀ ਵਿਦ ਓਵਲ, ਆਪਣੇ ਬਣੇ ਹੋਏ 6 ਇੰਚੀ ਤੇ ਉਹ ਬੈਕ ਸਾਈਡ ਤੇ ਫੋਟੋ ਕੰਪਲੀਟ ਸਿਸਟਮ ਬਣਿਆ ਹੋਇਆ ਤੁਹਾਨੂੰ ਦਿਖਾਉਂਦੇ ਆ। ਆਹ ਹਜੇ ਸਟਾਰਟਿੰਗ ਆ, ਅਸੀਂ ਬਣਾ ਰਹੇ ਆ ਤੇ ਇਹਦੀ ਬੈਕ ਸਾਈਡ ਫੋਟੋ ਤੇ ਉੱਪਰ ਓਵਲ। ਜਦੋਂ ਨੂੰ ਵੂਫਰ ਕੱਸਣੇ ਆ ਇਹਦੇ, ਆਪਾਂ ਫੋਟੋ ਬਣਾ ਦਈਏ। ਆ ਲਓ ਜੀ ਫੋਟੋ, ਤੇ ਜਵਾਕ ਕਸੂਗਾ ਹੁਣ ਵੂਫਰ। ਵੂਫਰ ਕੱਸ ਕੇ ਤੇ ਓਵਲ ਕੱਸਣੇ ਉਹਨੇ, ਉਦੋਂ ਤੱਕ ਆਪਾਂ ਫੋਟੋ ਰੈਡੀ ਕਰ ਦਈਏ। ਤੇ ਫੋਟੋ ਬਣਦੇ ਬਣਦੇ ਤੁਸੀਂ ਚੈੱਕ ਕਰੋ ਵੀ ਫੋਟੋ HD 3D ਕਿਵੇਂ ਦੀ ਆ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਵੀ ਫੋਟੋ ਤੇ ਜਾਂ ਕੋਈ ਵੀ ਚੀਜ਼ ਬਣਾਉਣੀ ਹੋਵੇ, ਸਾਡੇ ਨਾਲ ਕੰਟੈਕਟ ਕਰੋ। ਤੇ ਕਰੋ ਜੀ ਚੈੱਕ ਫੋਟੋ। ਫੋਟੋ ਲਾ ਰਹੇ ਆ। ਕਰਮਾ ਕਹਿੰਦਾ ਵੀ ਮੇਰੇ ਕੋਲੇ ਬਹਿ ਜਾ ਇੱਥੇ। ਕਰਮਾ ਵੀਡੀਓ ਬਣਾ ਰਿਹਾ, ਨਾਲ ਨਾਲ ਮੇਰੇ ਨਾਲ ਗੱਲਾਂ ਕਰ ਰਿਹਾ। ਤੇ ਲਓ ਜੀ, ਆਪਾਂ ਹੁਣ ਫਾਈਨਲ ਲੁੱਕ ਹੋ ਗਈ ਰੈਡੀ ਇਹਦੀ, ਤੇ ਦੇਖੋ ਕਿਵੇਂ ਬਣਿਆ। ਲਓ ਜੀ, ਇਹ ਫੋਟੋ ਬਣ ਗਈ ਤੇ ਆਪਾਂ ਹੁਣ ਇਹਦੇ ਬੈਕ ਸਾਈਡ ਤੇ ਫਰੇਮ ਲਾਉਣਾ। ਫਰੇਮ ਲਾ ਕੇ ਤੇ ਇਹਦੇ ਉੱਤੇ ਆਪਾਂ ਲਾਉਣੀ ਆ ਲਾਈਟਿੰਗ, ਠੀਕ ਹੈ ਜੀ। ਫਰੇਮ ਲਾ ਕੇ ਤੁਹਾਨੂੰ ਮੈਂ ਦਿਖਾਉਣਾ ਤੇ ਫਰੇਮ ਲਾ ਕੇ ਕਿਵੇਂ ਲੱਗਦੀ ਫੋਟੋ। ਇਹ ਫਰੇਮ ਲਾ ਕੇ ਤੇ ਉੱਪਰ ਲਾਈਟਿੰਗ ਲੱਗ ਰਹੀ ਆ। ਕਰੋ ਚੈੱਕ ਲਾਈਟਿੰਗ ਤੇ ਫੋਟੋ। ਜਦੋਂ ਤੱਕ ਫੋਟੋ ਰੈਡੀ ਹੁੰਦੀ, ਆਪਾਂ ਡੈਕ ਸਾਰਾ ਰੈਡੀ ਹੋ ਚੁੱਕਾ। ਬਸ ਫਾਈਨਲ ਆਪਾਂ ਫੋਟੋ ਰੈਡੀ ਕਰਕੇ, ਆ ਲਓ ਜੀ, ਬੰਦੇ ਨੇ ਵੂਫਰ ਕੱਸਤੇ। ਜਦੋਂ ਤੱਕ ਫੋਟੋ ਬਣਾਈ, ਉਦੋਂ ਤੱਕ ਇਹਨੇ ਵੂਫਰ ਕੱਸਤੇ। ਫੋਟੋ ਰੈਡੀ ਹੁੰਦਿਆਂ ਹੁੰਦਿਆਂ ਆਪਾਂ ਬਸ ਓਵਲ ਕੱਸ ਦੇਣੇ ਆ ਤੇ ਓਵਲ ਕੱਸਣ ਤੋਂ ਬਾਅਦ ਬਿਲਕੁਲ ਆਪਾਂ ਦੁਕਾਨ ਤੇ ਪਹੁੰਚਣਾ। ਲਓ ਜੀ, ਓਵਲ ਕਸੇ ਗਏ, ਲਾਈਟਿੰਗ ਲੱਗ ਗਈ ਆ, ਬੈਕ ਸਾਈਡ ਫੋਟੋ ਰੈਡੀ ਹੋ ਗਈ। ਹੁਣ ਆਪਾਂ ਲੈ ਕੇ ਜਾਣਾ ਇਹਨੂੰ ਸ਼ਾਪ ਤੇ। ਉੱਥੇ ਜਾ ਕੇ ਆਪਾਂ ਇਹ ਤੇ ਐਂਪ ਸਿਸਟਮ ਸੈੱਟ ਕਰਨਾ। ਵੀਰੇ ਹੁਣੇ ਖੁਸ਼ ਹੋ ਗਏ, ਕਹਿੰਦੇ ਵੀਰੇ ਜਿਵੇਂ ਅਸੀਂ ਸੋਚਿਆ ਸੀ ਉਸ ਤੋਂ ਵੱਧ ਕੰਮ ਹੋ ਗਿਆ ਤੇ ਸਵਾਦ ਆ ਗਿਆ। ਵੀਰੇ ਹੁਣੇ ਆਏ ਵੀ ਬਹੁਤ ਦੂਰੋਂ ਆ, 3 ਘੰਟੇ ਦਾ ਰਸਤਾ ਤੈਅ ਕਰਕੇ ਆਏ ਆ। ਲਓ ਜੀ, ਉਹ ਫਾਈਨਲ ਆਪਾਂ ਦੁਕਾਨ ਤੇ ਪਹੁੰਚ ਚੁੱਕੇ ਆ। ਤੇ ਜੇ ਇਹਦੀ ਵੋਲੀਅਮ ਚੈੱਕ ਕਰਨੀ ਆ, Kuki Electroncs ਦੀ ID ਤੇ ਪਹੁੰਚ ਕੇ ਇੰਸਟਾਗ੍ਰਾਮ ਤੇ ਚੈੱਕ ਕਰ ਸਕਦੇ ਆ। ਤੇ ਆਪਾਂ ਵੀਰੇ ਜ਼ਿਆਦਾ ਭੜਕੀਲਾ ਕੰਮ ਨਹੀਂ ਕਰਦੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਤੇ ਆਪਾਂ ਬਿਲਕੁਲ ਸਿੰਪਲ ਤੇ ਸੋਬਰ ਕੰਮ ਕਰਦੇ ਆ ਸਦਾਬਹਾਰ। ਤੇ ਹੁਣ ਜਵਾਕ ਕਹਿੰਦੇ ਅਸੀਂ ਕੱਢਣਾ ਜੀ ਗੇੜਾ, ਤੇ ਇਹ ਹੁਣ ਲੱਗ ਗਏ ਜੀ ਗੇੜਾ ਦੇਣ। ਤੇ ਆ ਲਓ ਜੀ, ਇਹ ਕਹਿੰਦੇ ਵੀਰੇ ਸਿਰਾ ਲੱਗ ਗਿਆ ਜਮਾਂ, ਤੇ ਸਿਰਾ ਲੱਗ ਗਿਆ। ਤੇ ਗੇੜਾ ਕੱਢ ਕੇ ਕਹਿੰਦਾ ਬਾਈ ਦੇ ਖੜ੍ਹ ਖੜ੍ਹ ਦੇਖਦੇ ਆ, ਤੇ ਆਪਾਂ ਬੰਦਿਆਂ ਨੂੰ ਦਈਏ ਇਜਾਜ਼ਤ। ਤੇ ਚੰਗਾ ਵੀ ਮੁੰਡਿਓ, ਸਤਿ ਸ੍ਰੀ ਅਕਾਲ। ਪੇਜ ਨੂੰ ਕਰ ਲਓ ਸਬਸਕ੍ਰਾਈਬ। ਤੇ ਵੀਰੇ ਹੁਣ ਚੱਲੇ ਪਿੰਡ ਨੂੰ ਤੇ ਆਪਾਂ ਵੀ ਚੱਲੀਏ ਵਰਕਸ਼ਾਪ ਤੇ। ਉੱਥੇ ਜਾ ਕੇ ਵੂਫਰ ਵਾਫਰ ਰੈਡੀ ਕਰਨੇ ਆ ਤੇ ਕੱਲ੍ਹ ਦੇ ਵਲੌਗ ਤੇ ਕੱਲ੍ਹ ਦੀ ਜਿਹੜੇ ਨਿਊ ਡੈਕ ਲਈ ਤੁਹਾਨੂੰ ਫੇਰ ਤੁਹਾਨੂੰ ਵੀਡੀਓ ਪਾਵਾਂਗੇ। ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿਵੇਂ ਦਾ ਲੱਗਦਾ ਤੁਹਾਨੂੰ ਸਾਡਾ ਕੰਮ, ਤੇ ਜਿਹੜਾ ਅਸੀਂ ਨਿੱਕਾ ਜਿਹਾ ਵਲੌਗ ਬਣਾਉਂਦੇ ਆ ਤੇ ਉਹ ਵੀ ਦੱਸਿਓ ਕਿਵੇਂ ਦਾ ਲੱਗਦਾ। ਸਤਿ ਸ੍ਰੀ ਅਕਾਲ ਵੀਰੇ।